ਸ਼ਰਮਾ ਕੇ ਰਹੀਆਂ, ਦੇਖ ਕਿੰਨੀ ਖੁਸ਼ ਆ। ਜਦੋਂ ਪਹਿਲੇ ਦਿਨ ਇਹਨੂੰ ਲੱਗਿਆ ਵੀ ਹਲੇ ਓਨਾ ਗਾਹ ਜਿਹਾ ਨਹੀਂ ਪੈ ਰਿਹਾ, ਉਦੋਂ ਘਬਰਾਈ ਜੀ ਪਈ ਸੀ। ਹੁਣ ਕੀ ਕਹਿੰਦੇ ਆ ਲੋਕ? ਕੱਲ ਧੱਕੇ ਧੁੱਕੇ ਪਏ ਹੈ।
ਹਾਂ, ਮਤਲਬ ਪਤਾ ਤੁਹਾਨੂੰ ਕਿੰਨੇ ਧੱਕੇ ਪਏ ਮੇਰੇ?
ਮੈਨੂੰ ਪਤਾ।
ਮੇਰੇ ਚੁੰਡੀਆਂ ਵੀ ਵੱਢੀਆਂ ਲੋਕਾਂ ਨੇ।
ਉਹ ਤੇਰੀ!
ਸੱਚੀ, ਬੜੀ ਹਰਟ ਹੋ ਗਈ ਮੈਂ।
ਓ ਯਾਰ।
ਪਹਿਲੇ ਥੀਏਟਰ 'ਚ ਤੇ ਭੱਜਣਾ ਪਿਆ ਵਾ।
ਓ ਯਾਰ।
ਬਟ ਗਾਇਸ, thank you. ਮੈਂ ਚੁੰਡੀਆਂ ਖਾਣ ਨੂੰ ਤਿਆਰ ਆ ਤੁਹਾਡੀਆਂ, ਬਟ ਮੇਰੀ ਫਿਲਮ ਦੇਖਣ ਜਾਓ, ਮੈਨੂੰ ਬਹੁਤ ਵਧੀਆ ਲੱਗਾ। ਇੱਕ ਥੀਏਟਰ 'ਚ ਪਈਆਂ ਚੁੰਡੀਆਂ, ਮਤਲਬ ਉਹ ਜਸਟ ਪਿਆਰ ਕਰ ਰਹੇ ਸੀ ਮੈਨੂੰ, ਬਟ ਮੈਨੂੰ ਹਰਟ ਹੋ ਗਿਆ।
ਚੁੰਡੀਆਂ ਵਾਲਾ ਪਿਆ।
ਫਿਰ ਅਸੀਂ ਭੱਜੇ ਉੱਥੋਂ। ਫਿਰ ਦੂਜੇ ਥੀਏਟਰ 'ਚ ਤਾਂ ਇੰਨੇ ਸੋਹਣੇ ਤਰੀਕੇ ਨਾਲ ਸਾਰਿਆਂ ਨੇ ਰਿਵਿਊ ਦਿੱਤੇ ਪੇਸ਼ੈਂਟਲੀ, ਮਜ਼ਾ ਆਇਆ।
ਫਿਲਮ ਦੇਖਿਓ ਵੀ ਇੱਕ ਕੁੜੀ ਤੇ ਧੱਕੇ ਨਾਲ ਮਾਰਿਆ ਚੁੰਡੀਆਂ।
ਚੁੰਡੀਆਂ ਨਾ ਵੱਢੋ।
ਇਹਨਾਂ ਦਿਨੀ Shehnaaz Gill ਤੇ ਉਹਨਾਂ ਦੀ ਫਿਲਮ ਇਕ ਕੁੜੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਰੀਸੈਂਟਲੀ ਆਪਣੀ ਅਪਕਮਿੰਗ ਫਿਲਮ ਦੀ ਸ਼ੂਟਿੰਗ ਕਰ ਰਹੀ ਹੈ ਤੇ ਹਾਲ ਹੀ ਵਿੱਚ Gippy Grewal ਦੇ ਨਾਲ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ Gippy Grewal ਇਹ ਦੱਸਦੇ ਹੋਏ ਨਜ਼ਰ ਆਏ ਕਿ ਪਹਿਲੇ ਦਿਨ ਤਾਂ ਸ਼ਹਿਨਾਜ਼ ਕਾਫੀ ਪਰੇਸ਼ਾਨ ਹੋ ਗਈ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਫਿਲਮ ਦੇਖਣ ਦੇ ਲਈ ਇੰਨਾ ਜ਼ਿਆਦਾ ਇਕੱਠ ਨਹੀਂ ਹੋਇਆ। ਲੇਕਿਨ ਹੁਣ ਹੌਲੀ-ਹੌਲੀ ਜਿੱਦਾਂ ਇਹ ਫਿਲਮ ਨੂੰ ਦਿਨ ਬੀਤ ਰਹੇ ਨੇ, ਫੈਨਸ ਆਪਣੇ ਇਮੋਸ਼ਨਸ ਨੂੰ ਸਭ ਦੇ ਨਾਲ ਸਾਂਝਾ ਕਰ ਰਹੇ ਤੇ Shehnaaz Gill ਵੀ ਥੀਏਟਰਸ ਦੇ ਵਿੱਚ ਜਾ ਕੇ ਫੈਨਸ ਦੇ ਲਾਈਵ ਰਿਐਕਸ਼ਨ ਦੇਖ ਰਿਹਾ ਹੈ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਜਿਹੜਾ ਪਿਆਰ ਮਿਲ ਰਿਹਾ ਉਸ ਨੂੰ ਜ਼ਾਹਿਰ ਕਰ ਰਿਹਾ ਹੈ। ਪਰ ਇਸੇ ਦੌਰਾਨ Gippy Grewal ਨੇ ਵੀ ਦੱਸਿਆ ਕਿ ਕਿਸ ਤਰ੍ਹਾਂ Shehnaaz Gill ਨੂੰ ਕੱਲ ਥੀਏਟਰ ਦੇ ਵਿੱਚ ਧੱਕੇ ਵੱਜੇ ਤੇ ਲੋਕਾਂ ਨੇ ਚੁੰਡੀਆਂ ਵੀ ਵੱਢੀਆਂ, ਲੇਕਿਨ ਉਹਨਾਂ ਦਾ ਪਿਆਰ ਸੀਗਾ, ਇਹ ਕਿਸੇ ਨੇ ਐਗਰੈਸ਼ਨ ਦੇ ਵਿੱਚ ਨਹੀਂ ਕੀਤਾ। ਲੋਕ ਉੱਥੇ ਪਹੁੰਚੇ, ਉੱਥੇ ਇੰਨਾ ਜ਼ਿਆਦਾ ਇਕੱਠ ਸੀ ਕਿ Shehnaaz Gill ਨੂੰ ਫੈਨਸ ਮਿਲਣ ਦੇ ਲਈ ਆਏ ਤੇ ਉਹ ਬਹੁਤ ਮੁਸ਼ਕਿਲ ਦੇ ਨਾਲ ਉੱਥੋਂ ਬਾਹਰ ਵੀ ਆਏ। ਵੈਲ, ਤੁਸੀਂ ਵੀ ਸੁਣੋ ਕੀ ਕਹਿਣਾ ਹੈ Gippy Grewal ਤੇ Shehnaaz Gill ਦਾ।
ਕੀ ਸਟਾਰਟ।
ਮੈਨੂੰ ਪਤਾ ਹੀ ਸੀ, ਪਹਿਲਾਂ ਹੀ ਕਰਤਾ।
ਕਿੱਦਾਂ ਚੱਲ ਰਹੀ ਤੇਰੀ ਫਿਲਮ?
ਵਧੀਆ।
ਕੀ?
ਕਿਹੜੀ ਵਾਲੀ, ਸਿੰਘ ਵਰਸਸ ਕੌਰ ਜਾਂ ਇੱਕ ਕੁੜੀ?
ਹੁਣ ਸਿੰਘ ਵਰਸਸ ਕੌਰ ਤਾਂ ਆਊਗੀ ਹਲੇ, ਜਿਹੜੀ ਆਈ ਹੋਈ ਹੈ ਇੱਕ ਕੁੜੀ ਪੁੱਛ ਰਿਹਾ।
ਤੁਸੀਂ ਦੱਸੋ ਕਿਵੇਂ ਚੱਲ ਰਹੀ ਹੈ?
ਨਹੀਂ, ਮੈਂ ਤਾਂ ਤੈਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਕੱਲ ਆਡੀਅੰਸ ਕੋ ਜਾ ਜੂ ਕੇ ਆਈ ਆ, ਕੀ ਕਹਿੰਦੇ ਆਡੀਅੰਸ ਵਾਲੇ?
ਬਹੁਤ ਵਧੀਆ ਲੱਗੀ ਸਾਰਿਆਂ ਨੂੰ, ਰਿਵਿਊਜ਼ ਤਾਂ ਵਧੀਆ।
ਸ਼ਰਮਾ ਕੇ ਰਹੀਆਂ, ਦੇਖ ਕਿੰਨੀ ਖੁਸ਼ ਆ। ਜਦੋਂ ਪਹਿਲੇ ਦਿਨ ਇਹਨੂੰ ਲੱਗਿਆ ਵੀ ਹਲੇ ਓਨਾ ਗਾਹ ਜਿਹਾ ਨਹੀਂ ਪੈ ਰਿਹਾ, ਉਦੋਂ ਘਬਰਾਈ ਜੀ ਪਈ ਸੀ। ਹੁਣ ਕੀ ਕਹਿੰਦੇ ਆ ਲੋਕ? ਕੱਲ ਧੱਕੇ ਧੁੱਕੇ ਪਏ ਹੈ।
ਹਾਂ, ਮਤਲਬ ਪਤਾ ਤੁਹਾਨੂੰ ਕਿੰਨੇ ਧੱਕੇ ਪਏ ਮੇਰੇ?
ਮੈਨੂੰ ਪਤਾ।
ਮੇਰੇ ਚੁੰਡੀਆਂ ਵੀ ਵੱਢੀਆਂ ਲੋਕਾਂ ਨੇ।
ਉਹ ਤੇਰੀ! ਓ ਯਾਰ।
ਸੱਚੀ, ਬੜੀ ਹਰਟ ਹੋ ਗਈ ਮੈਂ। ਪਹਿਲੇ ਥੀਏਟਰ 'ਚ ਤੇ ਭੱਜਣਾ ਪਿਆ ਵਾ।
ਓ ਯਾਰ।
ਬਟ ਗਾਇਸ, thank you, ਮੈਂ ਚੁੰਡੀਆਂ ਖਾਣ ਨੂੰ ਤਿਆਰ ਆ ਤੁਹਾਡੀਆਂ, ਬਟ ਮੇਰੀ ਫਿਲਮ ਦੇਖਣ ਜਾਓ, ਮੈਨੂੰ ਬਹੁਤ ਵਧੀਆ ਲੱਗਾ। ਇੱਕ ਥੀਏਟਰ 'ਚ ਪਈਆਂ ਚੁੰਡੀਆਂ, ਮਤਲਬ ਉਹ ਜਸਟ ਪਿਆਰ ਕਰ ਰਹੇ ਸੀ ਮੈਨੂੰ, ਬਟ ਮੈਨੂੰ ਹਰਟ ਹੋ ਗਿਆ।
ਚੁੰਡੀਆਂ ਵਾਲਾ ਪਿਆ।
ਫਿਰ ਅਸੀਂ ਭੱਜੇ ਉੱਥੋਂ। ਫਿਰ ਦੂਜੇ ਥੀਏਟਰ 'ਚ ਤਾਂ ਇੰਨੇ ਸੋਹਣੇ ਤਰੀਕੇ ਨਾਲ ਸਾਰਿਆਂ ਨੇ ਰਿਵਿਊ ਦਿੱਤੇ ਪੇਸ਼ੈਂਟਲੀ, ਮਜ਼ਾ ਆਇਆ।
ਫਿਲਮ ਦੇਖਿਓ ਵੀ ਇੱਕ ਕੁੜੀ ਤੇ ਧੱਕੇ ਨਾਲ ਮਾਰਿਓ ਚੁੰਡੀਆਂ।
ਚੁੰਡੀਆਂ ਨਾ ਵੱਢੋ।